Doctor S S Gosal S S Gosal ਉਹਨਾਂ ਨੇ ਜਿਹੜਾ ਹੈ ਕਿਹਾ ਕਿ ਅ, ਪਿਛਲੇ ਸਾਲਾਂ ਦੇ ਮੁਕਾਬਲੇ ਕਹਿੰਦੇ ਵੀ ਪੰਜਾਹ ਪਰਸੈਂਟ ਜਿਹੜੀ ਹੈ ਪਰਾਲੀ ਘੱਟ Punjab ਦੇ ਵਿੱਚ ਸੜੀ ਹੈਗੀ ਆ। ਔਰ ਦੋਸ ਉਸ ਤੋਂ ਜਦੋਂ ਦੁਬਾਰਾ ਜੇ ਆਪਾਂ ਕਿ ਅੱਗੇ ਗੱਲ ਕਰਦੇ ਹਾਂ, ਉਹਨਾਂ ਨੇ ਜੋ ਦਿੱਲੀ ਦੇ ਵਿੱਚ ਧੂੰਆਂ ਪਹੁੰਚਦਾ ਹੈ ਜਾਂ ਦਿੱਲੀ ਦਾ ਜੋ ਪੋਲਿਊਸ਼ਨ ਹੈ, ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਕਾਰਨ ਦਿੱਤੇ। ਉਹ ਕਹਿੰਦੇ ਕਿ ਦਿੱਲੀ ਦੀ ਜਿਹੜੀ ਆਬਾਦੀ ਦੀ ਘਣਤਾ ਹੈ, ਮਤਲਬ ਦਿੱਲੀ ਦੇ ਵਿੱਚ ਘੱਟ ਏਰੀਏ ਦੇ ਵਿੱਚ ਬਹੁਤ ਸਾਰੀ ਆਬਾਦੀ ਜਿਹੜੀ ਰਹਿੰਦੀ ਹੈ, ਇਮਾਰਤਾਂ ਉੱਚੀਆਂ ਹਨ, ਔਰ ਉਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਹਵਾ ਦੀ ਜਿਹੜੀ ਗਤੀ ਹੈ ਉਹ ਵੀ ਬਹੁਤ ਘੱਟ ਹੈ, ਤੇ ਉਸ ਤੋਂ ਬਾਅਦ ਅ, ਜਿਹੜਾ ਹੈਗਾ ਪੋਲਿਊਸ਼ਨ ਉੱਥੇ ਜਿਹੜਾ ਹੈ ਬਹੁਤ ਜ਼ਿਆਦਾ ਹੁੰਦਾ ਹੈ, ਜਿਹੜਾ ਕਿ ਉੱਥੋਂ ਦੇ ਜਿਹੜੇ ਵਾਹਨ ਨੇ ਉਹਨਾਂ ਦੁਆਰਾ ਪੋਲਿਊਸ਼ਨ ਹੁੰਦਾ ਹੈ। ਉਹਨਾਂ ਨੇ ਇਹ ਮੇਜਰ ਕਾਰਨ ਦੱਸੇ ਨੇ। ਉਹ ਕਹਿੰਦੇ ਕਿ ਜਿਹੜਾ Punjab ਦਾ ਧੂੰਆਂ ਹੈ ਉਹ Punjab ਦਾ ਪਹਿਲਾਂ ਨੁਕਸਾਨ ਕਰੇਗਾ, ਨਾ ਕਿ ਇਸ ਤਰ੍ਹਾਂ ਕਿ ਅ, ਦਿੱਲੀ ਦਾ ਜਾ ਕੇ ਤੇ ਪਹਿਲਾਂ ਨੁਕਸਾਨ ਜਿਹੜਾ ਉਹ ਕਰ ਆਏਗਾ। ਅ, ਤੇ ਇਹ ਚੀਜ਼ ਪਿੱਛੇ ਜੇ ਇੱਕ ਰਿਪੋਰਟ ਵੀ ਜਿਹੜੀ ਆਪਾਂ ਦੇਖਿਆ ਕਿ ਉਹ ਆਈ ਸੀਗੀ, ਉਸ ਦੇ ਵਿੱਚ ਵੀ ਜਿਹੜਾ PAU ਦੇ ਵੱਲੋਂ ਹੀ ਉਹ ਰਿਪੋਰਟ ਜਿਹੜੀ ਕੱਢੀ ਗਈ ਸੀ, ਉਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਲੀਅਰ ਕੀਤੀ ਸੀ।
ਜੀ।
ਮੇਰਾ ਖਿਆਲ ਕੁਝ ਸ਼ਾਇਦ ਉਦੋਂ ਕੈਪਟਨ ਸਰਕਾਰ ਹੁੰਦੀ ਸੀ ਉਹਨਾਂ ਸਮਿਆਂ 'ਚ। ਅ, ਇਹ ਮਸਲਾ ਜਿਹੜਾ ਹੈ ਬਾਰ-ਬਾਰ ਜਿਹੜਾ ਇਹਨਾਂ ਸਮਿਆਂ ਦੇ ਵਿੱਚ ਆਉਂਦਾ ਹੈ। ਠੀਕ ਹੈ, ਆਪਾਂ ਮੰਨਦੇ ਹਾਂ ਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਹੋਵੇਗਾ।